ਜੰਡਿਆਲਾ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ, ਜਿਸ ਦੌਰਾਨ ਇੱਕ ਨੌਜਵਾਨ ਨੂੰ ਮੋਟਰਸਾਈਕਲ ਤੇ ਆਉਂਦਿਆਂ ਵੇਖਿਆ ਤਾਂ ਰੁਕਣ ਵਾਸਤੇ ਕਿਹਾ ਤਾਂ ਉਹ ਆਪਣੇ ਵੱਲ ਆਉਂਦੀ ਪੁਲਿਸ ਪਾਰਟੀ ਨੂੰ ਵੇਖ ਕੇ ਇੱਕ ਲਫਾਫੇ ਨੂੰ ਸੁੱਟ ਕੇ ਫਰਾਰ ਹੋ ਗਿਆ। ਜਦੋਂ ਪੁਲਿਸ ਪਾਰਟੀ ਨੇ ਉਸ ਵੱਲੋਂ ਸੁੱਟੇ ਲਫਾਫੇ ਨੂੰ ਚੈੱਕ ਕੀਤਾ ਤਾਂ ਉਸ ਵਿੱਚ ਤਿੰਨ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਦੋਸ਼ੀ ਹੈਰੋਇਨ ਦਾ ਲਫਾਫਾ ਸੁੱਟ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ, ਜਿਸ ਦੀ ਤਲਾਸ਼ ਵਿੱਚ ਪੁਲਿਸ ਟੀਮਾਂ ਨੂੰ ਵੱਖ-ਵੱਖ ਦਿਸ਼ਾ ਵਿੱਚ ਭੇਜ ਦਿੱਤਾ ਗਿਆ। ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪੁਲਿਸ ਨੇ ਦੱਸਿਆ ਕਿ ਉਹ ਲੜਕਾ ਅੰਮ੍ਰਿਤਸਰ ਤੋਂ ਤਰਨਤਾਰਨ ਪਿੰਡਾਂ ਦੇ ਰਸਤੇ ਜਾ ਰਿਹਾ ਸੀ, ਜਿਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਗਈ। ਐਸਐਚਓ ਜੰਡਿਆਲਾ ਸਰਦਾਰ ਮੁਖਤਾਰ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹੈ, ਉਸ ਨੂੰ ਤੇ ਹੋਰ ਵੀ ਇਸ ਦੇ ਸਾਥੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਇਸ ਦੇ ਲਿੰਕਾਂ ਨੂੰ ਖੰਗਾਲਿਆ ਜਾਵੇਗਾ।
ਤਾਂ ਮੋੜ ਆ, ਬੰਡਾਲੇ ਤੋਂ ਝੀਤੇ ਪਿੰਡ ਨੂੰ ਜਾਂਦੀ ਹੈ ਸੜਕ, ਉੱਥੇ ਸਾਡੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਹੈਗਾ ਤੇ ਨਾਕੇਬੰਦੀ ਦੌਰਾਨ ਚੈਕਿੰਗ ਚੱਲ ਰਹੀ ਸੀ ਵਹੀਕਲਾਂ ਦੀ ਤੇ ਇੱਕ ਮੋਟਰਸਾਈਕਲ ਆਇਆ ਤੇ ਉਹ ਦੂਰੋਂ ਹੀ ਉਹ ਦੇਖ ਕੇ ਨਾਕਾਬੰਦੀ ਨੂੰ ਇੱਕਦਮ ਮੁੜਨ ਦੀ ਉਹਨੇ ਕੋਸ਼ਿਸ਼ ਕੀਤੀ।
ਕਿੰਨੇ ਜਣੇ ਸੀ ਸਵਾਰ ਮੋਟਰਸਾਈਕਲ ਤੇ?
ਅਹ ਇਕੱਲਾ ਸੀਗਾ, ਮੂੰਹ ਬੰਨਿਆ ਹੋਇਆ ਹੈਗਾ ਤੇ ਮੋਨਾ ਨੌਜਵਾਨ ਸੀ। ਕਾ- ਕਾ- ਮੋਟਰਸਾਈਕਲ ਸੀਗਾ, ਕਾਲਾ ਮੋਟਰਸਾਈਕਲ ਸੀ, ਨੰਬਰ ਨਹੀਂ ਦੇਖ ਸਕੇ।
ਕਾਹਤੇ ਸੀਗਾ ਜੀ?
ਐਕਚੁਅਲੀ ਉਹ ਜਦੋਂ ਉਹਦਾ ਕੋਈ ਵਜਨਦਾਰ ਚੀਜ਼ ਸੁੱਟੀ ਤੇ ਪੁਲਿਸ ਪਾਰਟੀ, ਉਹ ਪਿੱਛੇ ਨੂੰ ਭੱਜਿਆ ਤੇ ਪੁਲਿਸ ਪਾਰਟੀ ਉਹਦੇ ਮਗਰ ਲੱਗੀ ਆ। ਹਾਲੇ ਤੱਕ ਵੀ ਸਾਡੀ ਉਹ ਉਹਦੇ ਮਗਰ ਲੱਗੀਆਂ ਹੋਈਆਂ ਪੁਲਿਸ ਪਾਰਟੀਆਂ। ਵਾਇਰਲੈਸ ਵਗੈਰਾ ਕਰਵਾ ਦਿੱਤੀ ਹੈ ਪੂਰੇ ਡਿਸਟ੍ਰਿਕਟ ਦੇ ਵਿੱਚ। ਜਦੋਂ ਉਹਦਾ ਸੁੱਟਿਆ ਹੋਇਆ ਸਮਾਨ ਚੈੱਕ ਕੀਤਾ ਤੇ ਸਾਢੇ ਤਿੰਨ ਕਿਲੋ ਹੈਰੋਇਨ ਅ, ਬਰਾਮਦ ਹੋਈ ਹੈ ਜੀ, ਉਹ ਰਿਕਵਰ ਕਰ ਲਈ ਗਈ ਆ ਤੇ ਪੁਲਿਸ ਪਾਰਟੀਆਂ ਅਲੱਗ-ਅਲੱਗ ਏਰੀਏ ਦੇ ਵਿੱਚ ਜਾਂ ਅਜਿਹੇ ਇਹ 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 ਜਿਹੜਾ ਰੋਡ ਹੈ, ਇਹ ਆਪਣੇ ਅ, ਝੀਤੇ ਤੋਂ ਤਰਨਤਾਰਨ ਰੋਡ ਨੂੰ ਜਾਂਦਾ ਜੀ। ਅਸੀਂ ਤਰਨਤਾਰਨ ਵਾਲੇ ਵੀ ਪੁਲਿਸ ਪਾਰਟੀਆਂ ਭੇਜੀਆਂ ਵਾ ਤੇ ਸਾਡੀ ਸਰਚ ਚੱਲ ਰਹੀ ਹੈ ਜੀ।
ਸਰ, ਜਿਹੜੀ ਹੈ ਅਹ, ਹਿਰਨ ਫੜੀ ਤੁਸੀਂ, ਕੀ ਇਹ, ਅਹ, ਕੋਈ ਖਾਸ ਮੁਖਬਰ ਕੋਲੋਂ ਪਤਾ ਲੱਗਾ ਸੀ ਕਿ ਜਾਂ ਵੈਸੇ ਇੱਕ ਨਾਕਾ ਲੱਗਾ ਸੀ?
ਨਹੀਂ, ਸ- ਸਾਡਾ ਇੱਕ ਨਾਕਾਬੰਦੀਆਂ ਰੂਟੀਨ ਦਾ ਜੀ। ਸਾਡੇ ਸੀਨੀਅਰ ਆਫੀਸਰ ਐਸਐਸਪੀ ਸਾਹਿਬ, ਸਾਡੇ ਸੀਨੀਅਰ ਅਫਸਰਾਂ ਨੂੰ ਜੋ ਡਾਇਰੈਕਸ਼ਨ ਮਿਲਦੀ ਹੈ, ਨਾਕਾਬੰਦੀ ਕਰਦੇ ਆ। ਉਹ ਨਾਕਾਬੰਦੀ ਦੌਰਾਨ ਹੀ ਇਹ ਇਨਸੀਡੈਂਟ ਹੋਇਆ ਤੇ ਉਹ ਭੱਜ ਗਏ ਨੇ, ਬਹੁਤ ਜਲਦ ਫੜੇ ਜਾਣਗੇ ਜੀ। ਅ, ਉਹਨਾਂ ਦੇ ਮਗਰ ਪੁਲਿਸ ਪਾਰਟੀਆਂ ਲੱਗੀਆਂ।
ਕਿੰਨੇ ਬੰਦੇ ਸੀਗੇ?
ਇਕੱਲਾ ਬੰਦਾ ਸੀਗਾ ਜੀ।
ਕੀ ਲੱਗਦਾ ਕਿ ਤੁਹਾਨੂੰ ਜੀ ਕਿ ਕੁਝ ਹੋਰ ਅਹ, ਜੇ ਫੜਿਆ ਜਾਂਦਾ ਕੋਈ ਹੋਰ ਇਨਫੋਰਮੇਸ਼ਨ ਹੋ ਸਕਦੀ?
ਇਹਦੇ ਵਿੱਚ ਅ, ਦੇਖੋ, ਇਹ ਤਾਂ ਫੜਿਆ ਹੀ ਜਾਏਗਾ, ਬਟ ਜਿਹੜਾ ਇੰਨੀ ਵੱਡੇ ਕੁਆਂਟੀਟੀ ਦੇ ਵਿੱਚ ਲੈ ਕੇ ਆ ਰਿਹਾ ਤੇ ਇਹਦੇ ਪਿੱਛੇ ਕੋਈ ਨੈਕਸਸ ਕੀ ਆ, ਕਿਹਦੇ ਕਿਹਦੇ ਹੱਥ ਨੇ, ਇਹ ਕਿੱਥੋਂ ਦਾ ਬੰਦਾ, ਕੀ ਇਹਦੀਆਂ ਪ੍ਰਾਪਰਟੀ ਨੇ, ਉਹ ਸਾਰਾ ਉਸ ਚੀਜ਼ ਉਸ ਲੈਵਲ ਤੋਂ ਵੈਰੀਫਾਈ ਕੀਤਾ ਜਾਊ।
ਕਿੰਨੇ ਕੁ ਦੀ ਹੈ ਜੀ?
ਇਹ ਦੇਖੋ ਜੀ, ਸਾਢੇ ਤਿੰਨ ਕਿਲੋ ਹੈਰੋਇਨ ਜੋ ਅ, ਕਾਫੀ ਵੱਡੇ ਪੱਧਰ ਦੀ ਇਹਨੂੰ ਗਿਣਾਂਗੇ ਜੀ। ਤੇ ਸਾਡਾ ਇਸ ਅ, ਮਾਧਿਅਮ ਰਾਹੀਂ ਸੰਦੇਸ਼ ਆ ਵੀ ਸਾਡੀਆਂ ਨਾਕੇਬੰਦੀਆਂ ਰਾਹੀਂ ਤੇ ਜਾਂ ਹਰ ਹੀਲੇ ਔਰ ਹਰ ਵਸੀਲੇ ਅਸੀਂ ਇਹ ਡਰੱਗ ਦਾ ਜਿਹੜਾ ਨੈਕਸਸ ਇਹਨੂੰ ਖਤਮ ਕਰਾਂਗੇ ਜੀ। ਪੰਜਾਬ ਪੁਲਿਸ ਵੱਲੋਂ ਵਚਨਬੱਧ ਆ ਜੀ।